ਬਹੁਤ ਹੀ ਸਤਿਕਾਰਯੋਗ ਸਮੂਹ ਮੁਲਾਜ਼ਮ ਸਾਥੀਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਆਪ ਸਭ ਨਾਲ ਜਥੇਬੰਦੀ ਦੀਆਂ ਸਾਲਾਨਾ ਚੋਣਾਂ ਸੰਬੰਧੀ ਜਾਣਕਾਰੀ ਸਾਂਝੀ ਕਰਨ ਲਈ ਇਕੱਠੇ ਹੋਏ ਹਾਂ। ਪਿਛਲੇ ਸਾਲ ਦੌਰਾਨ ਜੋ ਤੁਸੀਂ ਹਰਮਨ ਪਿਆਰੀ ਜਥੇਬੰਦੀ ਦੀ ਚੋਣ ਕੀਤੀ ਸੀ, ਤੁਹਾਡੇ ਸਭ ਦੇ ਸਹਿਯੋਗ ਦੇ ਨਾਲ ਆਪਾਂ ਬਹੁਤ ਸਾਰੇ ਕੰਮ ਕਰਾਉਣ ਦੇ ਵਿੱਚ ਸਫਲ ਹੋਏ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਪਹਿਲਾਂ ਤਰੱਕੀਆਂ, ਜਿਹਦੇ ਵਿੱਚ ਕਲਾਸ ਚਾਰ ਤੋਂ ਕਲਰਕ, ਜੂਨੀਅਰ ਸਹਾਇਕ ਤੋਂ ਸੀਨੀਅਰ ਸਹਾਇਕ ਤੇ ਸੀਨੀਅਰ ਸਹਾਇਕ ਤੋਂ ਸੁਪਰਡੈਂਟ ਤੱਕ ਦੀਆਂ ਤਰੱਕੀਆਂ ਮੁਕੰਮਲ ਹੋ ਚੁੱਕੀਆਂ ਨੇ। ਇਸ ਦੇ ਨਾਲ ਹੀ ਸਹਾਇਕ ਸਕੱਤਰ ਸਾਹਿਬਾਨ ਦੀਆਂ ਤਰੱਕੀਆਂ ਬਹੁਤ ਜਲਦ ਹੋ ਜਾਣਗੀਆਂ, ਉਹ ਵੀ ਮਿਸਲ ਕਾਰਵਾਈ ਅਧੀਨ ਹੈ। ਆਦਰਸ਼ ਸਕੂਲਾਂ ਦੀ ਜੋ ਲੰਮੇ ਸਮੇਂ ਦੀ ਮੰਗ ਸੀ, ਜਿਹਦੇ ਵਿੱਚ ਲੈਕਚਰਰ ਤੋਂ ਪ੍ਰਿੰਸੀਪਲ ਦੀਆਂ ਤਰੱਕੀਆਂ ਸਨ, ਉਹ ਵੀ ਆਪਾਂ ਕਰਵਾਉਣ ਦੇ ਵਿੱਚ ਸਫਲ ਹੋਏ ਹਾਂ। ਇਸ ਦੇ ਨਾਲ ਹੀ ਜੋ ਸਾਡਾ ਕੰਟਰੈਕਟ ਸਟਾਫ ਸੀਗਾ, ਜਿਹਦੇ ਵਿੱਚ ਟੀਚਿੰਗ ਤੇ ਨਾਨ ਟੀਚਿੰਗ, ਉਹਨਾਂ ਦੇ ਵਿੱਚੋਂ ਟੀਚਿੰਗ ਸਟਾਫ ਦੇ ਦੋ ਹਜ਼ਾਰ ਚੌਦਾਂ ਤੇ ਦੋ ਹਜ਼ਾਰ ਪੰਦਰਾਂ ਬੈਚ ਦੇ ਪ੍ਰਿੰਸੀਪਲ, ਲੈਕਚਰਰ, ਅਧਿਆਪਕ ਸਾਹਿਬਾਨ ਸਾਰੇ ਪੱਕੇ ਹੋ ਚੁੱਕੇ ਹਨ। ਦੋ ਹਜ਼ਾਰ ਸੋਲਾਂ ਬੈਚ ਅਤੇ ਇਸ ਦੇ ਨਾਲ ਹੀ ਸਾਡੇ ਬਾਈ ਕੰਟਰੈਕਟ ਸਾਥੀਆਂ ਦੀ ਕਾਰਵਾਈ ਚੱਲ ਰਹੀ ਹੈ, ਬਹੁਤ ਜਲਦ ਉਹਨਾਂ ਦੇ ਵੀ ਹੁਕਮ ਜਾਰੀ ਹੋ ਜਾਣਗੇ। ਇਹਨਾਂ ਦੀ ਪੱਕੇ ਹੋਣ ਦੌਰਾਨ ਜੋ ਪਰਖ ਕਾਲ ਦਾ ਸਮਾਂ ਇਹਨਾਂ ਉੱਪਰ ਤਿੰਨ ਸਾਲ ਦਾ ਲਗਾਇਆ ਗਿਆ ਹੈ, ਉਸ ਨੂੰ ਖਤਮ ਕਰਾਉਣ ਲਈ ਵੀ ਕਾਰਵਾਈ ਅਧੀਨ ਹੈ। ਇਹ ਕੇਸ ਬਹੁਤ ਜਲਦ ਉਮੀਦ ਹੈ ਕਿ ਉਹਦੇ 'ਚ ਵੀ ਆਪਾਂ ਨੂੰ ਕਾਮਯਾਬੀ ਮਿਲੇਗੀ। ਇਹ ਕੰਟਰੈਕਟ ਸਾਥੀਆਂ ਤੋਂ ਇਲਾਵਾ ਜੋ ਬੋਰਡ ਆਫ ਡਾਇਰੈਕਟਰਸ ਦੇ ਵਿੱਚ ਰੱਖੇ ਗਏ ਸੀ, ਉਹਨਾਂ ਦੀ ਮਿਸਲ ਵੀ ਕਾਰਵਾਈ ਅਧੀਨ ਹੈ, ਉਹ ਵੀ ਬਹੁਤ ਜਲਦ ਪੱਕੇ ਹੋਣਗੇ। ਇਸ ਦੇ ਨਾਲ ਡੇਲੀ ਵੇਜਰ ਸਾਥੀ ਜਿਨ੍ਹਾਂ ਦੀ ਕਿ ਉੱਕਾ ਪੁੱਕਾ ਤਨਖਾਹ ਅਤੇ ਪੱਕੇ ਕਰਾਉਣ ਸੰਬੰਧੀ ਕਾਰਵਾਈ ਬਹੁਤ ਜਲਦ ਮੁਕੰਮਲ ਹੋ ਜਾਵੇਗੀ, ਇਹ ਵੀ ਬਹੁਤ ਜਲਦ ਆਪਣਾ ਆਪਾਂ ਇਸ ਕੰਮ ਦੇ ਵਿੱਚ ਸਫਲ ਹੋਵਾਂਗੇ। ਇਸ ਤੋਂ ਇਲਾਵਾ ਜੋ ਤੁਹਾਡੇ ਨਾਲ ਮੁੱਖ ਵਾਅਦਾ ਕੀਤਾ ਸੀ ਕਿ ਕਿਸੇ ਵੀ ਰਿਟਾਇਰੀ ਸਾਥੀ ਦੀ ਜਾਂ ਮੌਜੂਦਾ EMPLOYEES ਦੀ ਪੈਨਸ਼ਨ, ਤਨਖਾਹ, ਮੈਡੀਕਲ ਬਿੱਲਸ, ਐਲਟੀਸੀ ਜਾਂ ਹੋਰ ਕਿਸੇ ਕਿਸਮ ਦੀਆਂ ਅਦਾਇਗੀਆਂ ਰੋਕਣ ਨਹੀਂ ਦਿੱਤੀਆਂ ਜਾਣਗੀਆਂ। ਸੋ ਆਪਣੀ ਗੱਲ ਤੇ ਪੂਰੇ ਉਤਰਦਿਆਂ ਹੋਇਆਂ ਅਸੀਂ ਮੈਨੇਜਮੈਂਟ ਦੇ ਸਹਿਯੋਗ ਨਾਲ ਪੰਜਾਬ ਸਰਕਾਰ ਨਾਲ ਰਾਬਤਾ ਕਰਕੇ ਬਹੁਤ ਪੈਸਾ ਲੈ ਕੇ ਆਉਣ ਦੇ ਵਿੱਚ ਕਾਮਯਾਬ ਹੋਏ ਅਤੇ ਜੋ ਆਪਾਂ ਨੂੰ ਹੋਰ ਭਵਿੱਖ ਦੇ ਵਿੱਚ ਆਏਗਾ ਪੈਸਾ, ਉਹਦੇ ਨਾਲ ਆਪਾਂ ਜੋ ਰਿਟਾਇਰੀਆਂ ਦੀਆਂ ਸਾਡੀ ਲਾਇਬਿਲਿਟੀਜ਼ ਨੇ, ਉਹ ਬਹੁਤ ਜਲਦ ਆਪਾਂ ਉਹਦੇ ਨਾਲ ਕਲੀਅਰ ਕਰਾਂਗੇ। ਇਸ ਤੋਂ ਇਲਾਵਾ ਜੋ ਪਿਛਲੇ ਕਈ ਸਾਲਾਂ ਤੋਂ ਸਾਡੇ ਤੋਂ ਸਾਡੇ ਸਾਥੀ ਵਿਛੜ ਗਏ ਸੀ, ਉਹਨਾਂ ਦੀਆਂ ਨੌਕਰੀਆਂ ਜੋ ਉਹਨਾਂ ਦੇ ਵਾਰਸਾਂ ਨੂੰ ਦੇਣ ਲਈ ਪਈਆਂ ਸਨ, ਉਹ ਵੀ ਆਪਾਂ ਦੇਣ ਦੇ ਵਿੱਚ ਕਾਮਯਾਬ ਹੋਏ ਹਾਂ। ਤੇ ਆਪਾਂ ਜਾਣਦੇ ਹਾਂ ਕਿ ਹਰ ਸਾਲ ਜਥੇਬੰਦੀ ਦੇ ਸੰਵਿਧਾਨ ਦੇ ਅਨੁਸਾਰ ਅਕਤੂਬਰ ਦੇ ਵਿੱਚ ਚੋਣਾਂ ਕਰਵਾਈਆਂ ਜਾਂਦੀਆਂ ਹਨ। ਸੋ ਜਥੇਬੰਦੀ ਦੇ ਸੰਵਿਧਾਨ ਦੀ ਪਾਲਣਾ ਕਰਦਿਆਂ ਹੋਇਆਂ ਇਸ ਸਾਲ ਵੀ ਆਪਾਂ ਅਕਤੂਬਰ ਦੇ ਵਿੱਚ ਚੋਣਾਂ ਕਰਾ ਰਹੇ ਹਾਂ। ਚੋਣਾਂ ਦਾ ਦਿਨ ਸਾਰੇ ਧਰਮਾਂ ਦੇ ਤਿੱਥ ਤਿਉਹਾਰ ਅਤੇ ਹੋਰ ਸਭ ਛੁੱਟੀਆਂ ਨੂੰ ਧਿਆਨ ਦੇ ਵਿੱਚ ਰੱਖ ਕੇ ਸਰਬਸੰਮਤੀ ਨਾਲ ਮਿਤੀ ਸਤਾਰਾਂ ਦਸ ਵੀਹ ਸੌ ਪੱਚੀ ਦਿਨ ਸ਼ੁੱਕਰਵਾਰ ਨੂੰ ਕਰਵਾਉਣ ਦਾ ਫੈਸਲਾ ਲਿਆ ਗਿਆ ਹੈ। ਇਸ ਚੋਣਾਂ ਦੌਰਾਨ ਜੋ ਚੋਣ ਕਮਿਸ਼ਨ ਹੋਏਗਾ, ਉਹਦੇ ਵਿੱਚ ਚੋਣ ਕਮਿਸ਼ਨਰ ਸੁਪਰਡੈਂਟ ਸ਼੍ਰੀ ਅਜੀਤਪਾਲ ਸਿੰਘ, ਪ੍ਰੀਖਿਆ ਦਸਵੀਂ ਸ਼ਾਖਾ, ਸ਼੍ਰੀ ਗੁਰਦੀਪ ਸਿੰਘ ਸੀਨੀਅਰ ਸਹਾਇਕ ਲੇਖਾ ਸ਼ਾਖਾ, ਸ਼੍ਰੀ ਗੁਲਾਬ ਚੰਦ ਸੀਨੀਅਰ ਸਹਾਇਕ ਟੈਕਨੀਕਲ ਸ਼ਾਖਾ ਅਤੇ ਦਰਸ਼ਨ ਰਾਮ ਜੂਨੀਅਰ ਸਹਾਇਕ ਲੇਖਾ ਸ਼ਾਖਾ ਹੋਣਗੇ। ਸੋ ਚੋਣਾਂ ਦਾ ਬਿਗਲ ਵੱਜ ਚੁੱਕਿਆ। ਉਮੀਦ ਹੈ ਕਿ ਤੁਸੀਂ ਪਿਛਲੇ ਸਾਲ ਦੀ ਤਰ੍ਹਾਂ ਪੂਰੀਆਂ ਜੋਰਾਂ ਸ਼ੋਰਾਂ ਦੇ ਨਾਲ ਚੋਣਾਂ ਦੇ ਵਿੱਚ ਭਾਗ ਲਓਗੇ। ਆਪਾਂ ਸਭ ਇਹ ਚੋਣਾਂ ਨੂੰ ਪੂਰੇ ਪਿਆਰ ਨਾਲ, ਪੂਰੀ ਸਾਂਝ ਦੇ ਨਾਲ ਅਤੇ ਅਮਨ ਅਮਾਨ ਦੇ ਨਾਲ ਇਸ ਸਾਲ ਵੀ ਨੇਪਰੇ ਚਾੜਾਂਗੇ। ਸੋ ਅੱਜ ਜਥੇਬੰਦੀ ਭੰਗ ਕੀਤੀ ਜਾਂਦੀ ਹੈ, ਪਰੰਤੂ ਚੋਣਾਂ ਤੱਕ ਇਹੀ ਜਥੇਬੰਦੀ ਆਮ ਦੀ ਤਰ੍ਹਾਂ ਕੰਮ ਕਰਦੀ ਰਹੇਗੀ। ਧੰਨਵਾਦ।